ਗੱਲ ਚੱਲ ਰਹੀ ਹੈ ਭਾਈ ਨਸ਼ਿਆਂ ਨੁਸ਼ਿਆਂ ਦੀ, ਨਸ਼ਿਆਂ ਦੇ ਵਿਰੁੱਧ ਯੁੱਧ ਦੀ, ਉਹਦੇ ਵਿੱਚ ਡੋਪ ਟੈਸਟ ਵਾਲਾ ਵੀ ਕੰਮ ਚੱਲਿਆ ਹੋਇਆ। ਜਿਵੇਂ ਤੁਸੀਂ ਕਿਹਾ ਵੀ ਦੇਸੀ ਨਸ਼ੇ, ਉਹ 'ਚ ਵੜਿੰਗ ਸਾਹਿਬ ਤੇ ਕਹਿੰਦੇ ਨੇ ਭਾਈ ਪੋਸਤ ਵਾਲੀ ਭੁੱਕੀ ਵਾਲੀ ਖੇਤੀ ਸ਼ੁਰੂ ਕਰ ਦਿਓ, ਪਰ ਚੀਮਾ ਸਾਹਿਬ ਕਹਿੰਦੇ ਵੀ ਕਾਂਗਰਸ ਵਾਲਿਆਂ ਦਾ ਡੋਪ ਟੈਸਟ ਕਰਾਓ, ਉਹ ਕਹਿੰਦੇ ਇਹਨਾਂ ਦਾ ਕਰਾਓ। ਤੇ ਮੈਨੂੰ ਲੱਗਦਾ ਵੀ ਡੋਪ ਟੈਸਟ ਵੈਸੇ ਕਰਵਾ ਹੀ ਲੈਣੇ ਚਾਹੀਦੇ ਆ ਜੀ, ਵਾਹਵਾ ਹੀ ਟਾਈਮ ਹੋ ਗਿਆ ਇਸ ਰੌਲਾ ਜਿਹਾ ਪੈਂਦੇ ਨੂੰ।
ਮੈਂ ਤੁਹਾਨੂੰ ਪਿੱਛੇ ਲੈ ਜਾਨਾ, 2017-18 ਚ ਕੈਪਟਨ ਸਰਕਾਰ ਆਈ।
ਜੀ।
ਇਹਨਾਂ ਦੀ ਸਰਕਾਰ ਆਉਂਦੇ ਸਾਰ ਨਸ਼ਾ ਤੇ ਸੁਆਹ ਬੰਦ ਹੋਣਾ ਸੀ, ਸਹੁੰ ਚੁੱਕੀ ਸੀ ਇਹਨਾਂ ਨੇ, ਗੁਟਕਾ ਸਾਹਿਬ ਦੀ ਸਹੁੰ ਲੈ ਕੇ ਬਹਿ ਗਏ।
ਬਿਲਕੁਲ ਲੈ ਕੇ ਬਹਿ ਗਈ, ਬਿਲਕੁਲ।
ਉਲਟਾ ਹੋਇਆ ਕਿ ਮਾਲ ਮਾੜਾ ਆ ਗਿਆ।
ਹੂੰ।
ਇੱਕ ਵਾਰੀ ਸਾਡੇ ਉੱਥੇ ਜੇਲ੍ਹ ਦੇ ਵਿੱਚ ਵੀ ਐਦਾਂ ਦਾ ਆ ਗਿਆ। ਉਦੋਂ ਸਾਡੇ ਕੋਲੇ ਸ਼ਬਦ ਨਹੀਂ ਸੀ ਹੁੰਦੇ ਤੇ ਕਹਿਣ ਕਿ ਵੀ ਇਹ ਕਮਲਿਆਂ ਵਾਲਾ ਸਮਾਨ ਆ ਗਿਆ, ਜਿਹੜੇ ਪੀ ਲੈਣ ਦਿਮਾਗ ਹੀ ਚੁੱਕਿਆ ਜਾਵੇ।
ਹੂੰ। ਜੀ।
ਉਹ ਸਾਨੂੰ ਉਦੋਂ ਕਹਿੰਦੇ ਜੀ ਕਮਲਿਆਂ ਵਾਲਾ ਸਮਾਨ ਆ ਗਿਆ ਬਈ। ਤੇ ਉਹ ਕਈ ਕਟੀਚੇ ਵਿਚਾਰੇ ਤੇ ਕਈਆਂ ਨੂੰ ਚੱਕੀਆਂ 'ਚ ਬੰਦ ਕੀਤਾ।
ਜੀ।
ਇੱਕ ਤੇ ਲੀੜੇ ਲਾਹ ਕੇ ਡਿਪਟੀ ਸੁਪਰਡੈਂਟ ਦੇ ਦਫ਼ਤਰ ਦੇ ਸਾਹਮਣੇ ਚਲਾ ਗਿਆ, ਦਿਮਾਗ ਚੱਕਿਆ ਸੀ। ਉਹਨੇ ਕਿਹਾ ਤੈਨੂੰ ਮੈਂ ਮਿਲਾਉਣਾ ਤੇਰੇ ਘਰਦਿਆਂ ਨਾਲ, ਖਲੋ ਜਾ।
ਜੀ ਜੀ।
ਇਹਦਾ ਮਤਲਬ ਕਿ ਚਲੋ ਸਮਾਨ 'ਚ ਪਤਾ ਨਹੀਂ ਕੀ ਆਇਆ ਕੀ ਨਹੀਂ ਆਇਆ, ਸਿੰਥੈਟਿਕ ਡਰੱਗ 'ਚ ਧੜਾ ਧੜ ਮੌਤਾਂ ਆਈਆਂ। ਉਸ ਟਾਈਮ ਸ਼ਾਇਦ 200 ਤੋਂ ਵਧੇਰੇ ਓਵਰਡੋਜ਼ ਨਾਲ ਮਰੇ ਬੰਦੇ।
ਹੂੰ।
ਓਵਰਡੋਜ਼ ਨਾਲ ਨਹੀਂ ਸੀ ਦਰਅਸਲ, ਡੋਜ਼ ਤੇ ਬੰਦੇ ਉਨੀ ਕੁ ਲੈਂਦੇ ਆ, ਪਰ ਜੇ ਵਿੱਚ ਉਹਦੇ ਜਿਹੜੇ ਘਾਤਕ ਕੈਮੀਕਲ ਆ, ਹਾਂਜੀ, ਉਹ ਜ਼ਿਆਦਾ ਨੇ ਤੇ ਡੋਜ਼ ਤੇ ਉਨੀ ਰਹਿੰਦੀ ਹੈ, ਬੰਦਾ ਰਿੜ ਜਾਂਦਾ ਹੈ।
ਜੀ। ਮਿਲਾਵਟ ਹੀ ਆਪਾਂ ਕਹਿ ਦਈਏ, ਬਿਲਕੁਲ। ਜੀ।
ਹੋਇਆ ਕੀ ਕਿ ਉਸ ਵੇਲੇ ਜਦੋਂ ਬੰਦੇ ਧੜਾ ਧੜ ਮਰੇ ਤੇ ਕੁਝ ਆਪਣੇ ਜਿਹੜੇ ਬੁੱਧੀਜੀਵੀ ਸੀਗੇ ਉਹਨਾਂ ਨੇ ਕਾਲ ਦਿੱਤੀ ਕਿ ਬਈ ਆਪਾਂ ਇੱਕ ਹਫ਼ਤਾ ਮਨਾਈਏ ਨਸ਼ਿਆਂ ਦੇ ਵਿਰੁੱਧ, ਜਿਵੇਂ ਯੁੱਧ ਚੱਲ ਰਿਹਾ ਉਦੋਂ ਇੱਕ ਹਫ਼ਤਾ।
ਹੂੰ। ਜੀ ਜੀ।
ਬਲਤੇਜ ਪੰਨੂ ਉਸ ਨੂੰ ਲੀਡ ਕਰ ਰਹੇ ਸਨ, ਪਾਲੀ ਭੁਪਿੰਦਰ ਸੀ, ਐਡਵੋਕੇਟ ਹਾਕਮ ਸਿੰਘ, ਆ ਸਾਡੇ ਵਰਗੇ ਵੀ ਚਲੋ ਕੰਮ ਕਰਦੇ ਸੀ ਉਦੋਂ ਨਾਲ ਰਲੇ।
ਜੀ।
ਹੁਣ ਮੈਂ ਤੁਹਾਨੂੰ ਐਪੀਸੋਡ ਦੱਸਦਾ, ਬਹੁਤ ਘੱਟ ਮੈਂ ਦੱਸਿਆ ਹੋਇਆ, ਦੁਬਾਰਾ ਦੱਸਦਾ।
ਹੂੰ।
ਉਹ ਇੱਕ ਐਸਾ ਹਫ਼ਤਾ ਸੀਗਾ ਜਿਹਨੇ ਪੰਜਾਬ ਨੂੰ ਨਾ ਪਿਰੋ ਦਿੱਤਾ। ਮਤਲਬ ਕਿ ਜਿਹੜੇ ਆਲੋਚਕ ਵਿਰੋਧੀ ਸਭ ਇੱਕ ਥਾਂ ਤੇ ਆ ਗਏ ਸੀ, ਪਾਰਟੀਬਾਜੀ ਛੱਡਤੀ ਲੋਕਾਂ ਨੇ, ਸੜਕਾਂ ਤੇ ਆਪ ਮੁਹਾਰੇ ਨਿਕਲੇ।
ਜੀ। ਹੂੰ।
ਉਹ ਇੱਕ ਮਤਲਬ ਬੜੀ ਸਿੱਕੇਮੰਦ ਮਿਸਾਲ ਹੈ, ਸਿੱਕੇਮੰਦ ਜਿਵੇਂ ਕਹਿ ਲਓ ਕਿ ਬਈ ਮਿਸਾਲ ਆਪਾਂ ਨੂੰ ਮਿਲਦੀ ਹੈ ਕਿ ਲੋਕ ਸੜਕਾਂ ਤੇ ਆ ਜਾਂਦੇ ਆ ਕਿਸੇ ਵੀ ਮੁੱਦੇ ਦੇ ਖਿਲਾਫ, ਇਹ ਨਹੀਂ ਹੈ ਕਿ ਲੋਕ ਆਉਂਦੇ ਨਹੀਂ।
ਹੂੰ। ਜੀ।
ਹੋਇਆ ਕੀ ਕਿ ਇਸ ਦਰਮਿਆਨ ਸਰਕਾਰ ਤੋਂ ਕਾਲ ਆ ਗਈ ਕਿ ਬਈ ਤੁਸੀਂ ਆ ਕੇ ਤੇ ਮਿਲੋ। ਮੈਂ ਜਾਵਾਂ ਨਾ ਮੈਂ ਵੇਰਾਂ, ਇਸ ਗੱਲ ਦਾ ਗਵਾਹ ਆਪਣਾ ਪੁਰਾਣਾ ਸਾਥੀ, ਸਾਬਕਾ ਸਾਥੀ ਸ਼ਰਮਾ ਸੀਗਾ।
ਜੀ।
ਮੈਨੂੰ ਪਤਾ ਸੀ ਇਹਨਾਂ ਚੀਜ਼ਾਂ ਦਾ ਤੇ ਮੈਂ ਵੇਰਾਂ। ਤੇ ਫਿਰ ਕਹਿੰਦੇ ਬਈ ਯਾਰ ਲੀਹੋਂ ਲੱਥ ਜਾਏਗੀ ਗੱਲ, ਜੇ ਕੋਈ ਬਣਦੀ ਹੈ ਤੇ ਜਾ ਕੇ ਗੱਲ ਕਰ ਲਈਏ। ਅਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਮਿਲੇ ਚਾਰੇ।
ਹੂੰ।
ਮੇਰੀ ਉੱਥੇ ਪ੍ਰੈਜੈਂਟੇਸ਼ਨ ਸੀਗੀ DGP ਦੀ ਹਾਜ਼ਰੀ 'ਚ, ਜਾਂ ਇਹਨਾਂ ਦੇ ਸੁਰੇਸ਼ ਕੁਮਾਰ ਹੁੰਦੇ ਸੀ। ਮੈਂ ਉੱਥੇ ਬੜੀਆਂ ਗੱਲਾਂ ਜਿੰਨੀਆਂ ਕਹਿਣੀਆਂ ਸੀ ਕਹੀਆਂ, ਦੂਜਿਆਂ ਨੇ ਵੀ ਕਹੀਆਂ।
ਜੀ। ਹੂੰ।
ਚਲੋ, ਉਹ ਉਦਣ ਹੀ ਉਹਨਾਂ ਨੇ ਚੱਕ ਕੇ ਨਾਲ ਦੀ ਨਾਲ ਟਵੀਟ ਕਰਤੀ ਫੋਟੋ।
ਜੀ ਜੀ।
ਅੱਜ ਤੱਕ ਉਸ ਫੋਟੋ ਤੋਂ ਸਾਨੂੰ ਗਾਲਾਂ ਪੈਂਦੀਆਂ। ਚਲੋ, ਐਕਚੁਅਲ 'ਚ ਕੀ ਹੋਇਆ ਸੀਗਾ?
ਹੂੰ।
ਚਲੋ ਠੀਕ ਹੈ, ਤੁਸੀਂ ਕਹਿ ਸਕਦੇ ਹੋ ਕਿ ਬਲਤੇਜ ਪੰਨੂ ਅੱਜ ਸਰਕਾਰ ਦਾ ਹਿੱਸਾ ਨੇ, ਪਰ ਐਕਚੁਅਲ 'ਚ ਕਹਾਣੀ ਕੀ ਹੋਈ, ਮੈਂ ਤੁਹਾਨੂੰ ਉਸ ਤੋਂ ਬਾਅਦ ਹੀ ਦੱਸਦਾ।
ਜੀ। ਹੂੰ।
ਉਹ ਤੋਂ ਕੁਝ ਘੰਟਿਆਂ ਬਾਅਦ ਹੋਇਆ ਕੀ ਕਿ ਆਮ ਆਦਮੀ ਪਾਰਟੀ ਵਾਲੇ ਵੀ ਉੱਥੇ ਪਹੁੰਚ ਗਏ ਅਮਰਿੰਦਰ ਸਿੰਘ ਕੋਲ,
ਹੂੰ। ਜੀ।
ਤੇ ਇਹਨਾਂ ਦਾ ਵਫਦ ਵੀ ਚਲਾ ਗਿਆ। ਹੁਣ ਜਦੋਂ ਵਫਦ ਚਲਾ ਗਿਆ, ਉਹ ਤੋਂ ਬਾਅਦ ਹੋ ਗਈ ਸ਼ੁਰੂ ਪੋਲਿਟਿਕਸ। ਸਾਨੂੰ ਨਹੀਂ ਪਤਾ ਪੰਨੂ ਸਾਹਿਬ ਉਦੋਂ ਇਹਨਾਂ ਨਾਲ ਸੀਗੇ ਕਿ ਨਹੀਂ ਸੀਗੇ ਅੰਦਰ ਖਾਤੇ, ਪਰ ਹੋਣਗੇ, ਮੈਂ ਕਹਿ ਨਹੀਂ ਸਕਦਾ।
ਜੀ ਜੀ।
ਜੋ ਵੀ ਆ, ਅਸੀਂ ਤੇ ਆਪਦੀ ਜ਼ਮੀਰ ਦੀ ਗਵਾਹੀ ਦੇ ਸਕਦੇ ਹਾਂ ਭਾਈ, ਤੇ ਅੱਜ ਵੀ ਬੈਠੇ ਹਾਂ ਤੁਹਾਡੇ ਸਾਹਮਣੇ।
ਬਿਲਕੁਲ ਜੀ। ਹੂੰ।
ਉਸ ਮੁਲਾਕਾਤ ਤੋਂ ਬਾਅਦ ਮੈਂ ਫਿਰ ਆਖਿਆ ਸੀਗਾ ਕਿ ਕੈਪਟਨ ਦਾ ਕੱਛਾ ਚੈੱਕ ਕਰ ਲਓ, ਖਾਕੀ ਨਿਕਲੇਗਾ।
ਹੂੰ।
ਇਹ ਮੇਰੀ ਜ਼ਰੂਰਤ ਸੀ। ਜੇ ਮੈਂ ਵਿਕਿਆ ਹੁੰਦਾ, ਜਿਵੇਂ ਗਾਲਾਂ ਕੱਢਣ ਵਾਲੇ ਕਹਿੰਦੇ ਆ, ਇੰਨੀ ਕਿਸੇ 'ਚ ਮਜਾਲ ਨਹੀਂ। ਉਹ ਅੱਜ ਵੀ ਮੇਰਾ ਪੋਸਟ ਵਾਇਰਲ ਹੁੰਦਾ ਕਿ ਇਸ ਬੰਦੇ ਨੇ ਉਦੋਂ ਹੀ ਦੱਸਤਾ ਸੀਗਾ ਕਿ ਭਾਈ ਅਮਰਿੰਦਰ ਸਿੰਘ ਜਿਹੜਾ ਤਾਂ ਤੁਹਾਡੇ ਜਾਣਗੇ ਜਾਣਗੇ।
ਜੀ। ਜਾਣਗੇ ਹੈਂ।
ਚਲੋ, ਮੈਂ ਤੁਹਾਨੂੰ ਇੰਟਰਸਟਿੰਗ ਗੱਲ ਦੱਸਦਾ।
ਹੂੰ। ਜੀ ਜੀ।
ਹੋਇਆ ਕੀ ਕਿ ਆਮ ਆਦਮੀ ਪਾਰਟੀ ਵਾਲਿਆਂ ਨੇ ਡੋਪ ਡੋਪ ਸਟਾਰਟ ਕਰਤਾ ਵੀ ਆ ਮੇਰਾ ਡੋਪ ਟੈਸਟ ਚੱਕੂ, ਆਪ ਹੀ ਕਰਵਾ ਲੈਣਾ, ਆਪ ਹੀ ਪਾ ਦੇਣਾ ਕਿ ਆ ਮੇਰਾ ਡੋਪ ਹੈ।
ਹੂੰ। ਜੀ। ਹੂੰ।
ਚੱਲ ਪਿਆ ਕੰਮ ਜੀ ਫਲਾਣਾ। ਕਾਂਗਰਸ ਦਾ ਇੱਕ ਐਮਐਲਏ ਫਸ ਵੀ ਗਿਆ ਡੋਪ ਟੈਸਟ 'ਚ, ਉਹ ਤਾਂ ਕਰਵਾ ਕੇ ਸਮੈਕੀ ਵੀ ਯਾਰ ਮੈਂ ਵੀ ਨੰਬਰ ਬਣਾ ਲਵਾਂ, ਉਹਦਾ ਪੋਜ਼ਿਟਿਵ ਆ ਗਿਆ।
ਹੂੰ। <laughs>
ਫਿਰ ਉਹ ਮੁੜ ਕੇ ਕਹਿੰਦਾ ਫਿਰ ਮੈਨੂੰ ਤੇ ਯਾਰ ਸਟ੍ਰੈਸ ਹੈ, ਮੈਂ ਤੇ ਨੀਂਦ ਨੂੰਦ ਵਾਲੀਆਂ ਗੋਲੀਆਂ ਖਾਨਾ, ਉਹ ਆ ਗਈਆਂ ਪਿਸ਼ਾਬ 'ਚ।
ਹੂੰ।
ਮਤਲਬ ਕੀ ਹੋਇਆ ਕਿ ਅਸਲ 'ਚ ਜਦੋਂ ਇਹ ਡੋਪ ਡੋਪ ਖੇਡਣਾ ਸ਼ੁਰੂ ਹੋ ਗਿਆ, ਕੁਝ ਬੰਦੇ ਤੁਹਾਨੂੰ ਪਤਾ ਹੀ ਹੈ ਸਾਈਡਾਂ ਲੈਣ ਵਾਲੇ ਵੀ, ਤਾਂ ਸਿੱਟਾ ਇਹ ਨਿਕਲਿਆ ਕਿ ਇੱਕ ਤਾਂ ਚਲੋ ਸਾਡੀ ਹੋ ਸਕਦਾ ਗਲਤੀ ਵੀ ਹੋਵੇ, ਮੈਂ ਉਸ ਚੀਜ਼ ਨੂੰ ਮੰਨਦਾ ਕਿ ਉਹ ਮੁਲਾਕਾਤ, ਸੈਕੰਡ ਡੋਪ ਡੋਪ, ਉਹ ਡੋਪ ਡੋਪ ਹੋ ਗਿਆ, ਉਸ ਮੁਹਿੰਮ ਦਾ ਡੋਪ ਡੋਪ ਹੋ ਗਿਆ।
ਜੀ। ਹੂੰ। ਡੋਬ ਹੋ ਗਿਆ ਜੀ। ਹੂੰ।
ਠੀਕ ਹੈ ਨਾ? ਮਤਲਬ ਕਿ ਇਹਨਾਂ ਨੇ ਉਸ ਵੇਲੇ ਜਿਹੜੇ ਲੋਕ ਸਵਾਲ ਕਰ ਰਹੇ ਸਨ, ਗੱਲਾਂ ਕਰ ਰਹੇ ਸਨ, ਜਵਾਬਦੇਹ ਬਣਾ ਰਹੇ ਸੀ ਸਰਕਾਰ ਤੋਂ, ਡੋਪ ਡੋਪ ਖੇਡ ਕੇ ਤੇ ਉਹਨੂੰ ਡੋਪ ਡੋਪ ਕਰਤਾ।
ਹੂੰ।
ਹੁਣ ਉਹੀ ਚੀਜ਼ ਫੇਰ ਇੱਕ ਵਾਰੀ ਕੁਲਵੀਰ ਜੀਰੇ ਨੇ ਕੁਰਸੀ ਡਾਲੀ, ਸੁਖਬੀਰ ਸਿੰਘ ਆ ਤੂੰ ਕਰਾ ਡੋਪ ਟੈਸਟ, ਕਿੰਨੇ ਆਉਣਾ ਕਿੰਨੇ ਜਾਣਾ।
ਜੀ।
ਹੁਣ ਇਹ ਫੇਰ ਚੱਲ ਪਿਆ ਕੰਮ।
ਇਹ ਥੋੜੇ ਟਾਈਮ ਮੈਂ ਤਾਂ ਹੀ ਕਹਿ ਰਿਹਾ, ਕਈ ਵਾਰੀ ਗੱਲ ਹੋ ਗਈ ਹੈ, ਇਹ ਕਰਵਾ ਹੀ ਲੈਣੇ ਚਾਹੀਦੇ ਆ।
ਮਤਲਬ ਹਾਂਜੀ, ਮਤਲਬ ਕਿ ਹੁਣ ਕਹਿੰਦੇ ਨੇ ਕਿ ਜੀ ਚੀਮਾ ਸਾਹਿਬ ਕੇ ਅਕਾਲੀਆਂ ਦਾ ਤੇ ਕਾਂਗਰਸੀਆਂ ਦਾ ਡੋਪ ਟੈਸਟ ਹੋਣਾ ਚਾਹੀਦਾ। ਉਹ ਕਹਿੰਦੇ ਜੀ ਕਿ ਬਾਜਵਾ ਸਾਹਿਬ, ਉਹ ਕਹਿੰਦੇ ਕਿ ਸ਼ੁਰੂਆਤ ਤੁਹਾਡੇ ਮੁੱਖ ਮੰਤਰੀ ਤੋਂ ਕਰਦੇ ਆ, ਆਜੋ।
ਹੂੰ।
ਤੇ ਕਈ ਕਹਿੰਦੇ ਵਿੱਚ ਸ਼ਰਾਬ ਦਾ ਵੀ ਰੱਖੋ, ਫਿਰ ਉਹ ਫੂਕਣੀ ਜਿਹਦਾ ਵੀ ਕਿਤੇ ਰੈਂਡਮਲੀ ਮਰਵਾ ਲਓ ਫੂਕ ਕੁਝ ਲੀਡਰਾਂ ਦੀ।
ਜੀ। ਬਿਲਕੁਲ। ਹੂੰ।
ਬੜਾ ਸਿਆਪਾ ਬਣਿਆ। ਅੱਛਾ, ਹੁਣ ਤੁਸੀਂ ਦੇਖੋ ਕਿ ਉਹ ਕਹਿੰਦੇ ਕਿ ਚੀਮਾ ਸਾਹਿਬ ਪਹਿਲਾਂ ਤੁਹਾਡਾ ਵੀ ਹੋਵੇ।
ਫਿਰ ਦੇਖਦੇ ਹਾਂ।
ਹੂੰ।
ਬਈ ਗੱਲ ਇਹ ਆ ਕਿ ਹੁਣ ਤੁਸੀਂ ਇੱਕ ਕਮਾਲ ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਸੀਗੀ ਨਾ, ਉਹ ਕਾਹਦੇ ਤੇ ਆਈ ਸੀ ਕਿ ਅਸੀਂ ਧਰਮ ਦੀ ਰਾਜਨੀਤੀ ਨਹੀਂ ਕਰਨੀ, ਅਸੀਂ ਕਰਪਸ਼ਨ ਨਹੀਂ ਕਰਨੀ, ਅਸੀਂ ਤਾਂ ਇੱਕ ਸਾਫ਼ ਸੁਥਰੀ ਰਾਜਨੀਤੀ ਦੀ ਮਿਸਾਲ ਸੈੱਟ ਕਰਨੀ ਹੈ।
ਜੀ। ਬਿਲਕੁਲ।
3.5 ਸਾਲ ਹੋ ਗਏ।
ਹੂੰ।
ਲੁਧਿਆਣਾ ਜ਼ਿਮਨੀ ਚੋਣ 'ਚ ਮਾਨ ਸਾਹਿਬ ਜਾ ਕੇ ਭਾਸ਼ਣ ਕੀ ਦੇ ਰਹੇ ਆ? ਕਦੇ ਉਹ ਕਹਿੰਦੇ ਆ ਕਿ ਮੈਂ ਬੰਬੇ ਚਲਾ ਜਾਊਂਗਾ, ਮੈਨੂੰ ਛੁੱਟੀ ਦੇ ਦਿਓਗੇ ਤੇ ਮੈਂ ਉੱਥੇ ਐਕਟਿੰਗ ਕਰ ਲੂੰਗਾ, ਬਣ ਗਿਆ ਰੰਗਲਾ ਪੰਜਾਬ।
ਹੂੰ। ਜੀ।
ਕਦੇ ਕਹਿ ਦਿੰਦੇ ਆ ਕਿ ਸੁਖਬੀਰ ਸਿੰਘ ਬਾਦਲ ਦਾ ਤਾਂ ਕੋਈ ਜੋੜ ਹੀ ਨਹੀਂ ਬਚਿਆ, ਨਾ ਗੱਠ ਜੋੜ ਬਚਿਆ, ਨਾ ਸਰੀਰ ਦਾ ਜੋੜ ਬਚਿਆ, ਪਲਸਤਰ ਹੀ ਪਲਸਤਰ ਲੱਗਾ।
ਹੂੰ।
ਅਰੂਸਾ ਨੂੰ ਆਖੇ ਧੂਈ ਫਿਰਦਾ ਸੀ ਕੈਪਟਨ ਅਮਰਿੰਦਰ ਸਿੰਘ, ਉੱਥੇ ਰਿਹਾਇਸ਼ ਤੇ ਰਹਿੰਦੀ ਸੀ ਫਲਾਂ ਟਮਕਾ।
ਹਾਂ ਬਿਲਕੁਲ ਬਿਲਕੁਲ। ਕਦੇ ਮਹਾਰਾਣੀ ਕਦੇ ਅਰੂਸਾ।
ਯਾਰ ਇਹ ਗੱਲਾਂ ਸਭ ਵੇਲਾ ਵਹਾ ਚੁੱਕੀਆਂ ਨੇ। ਇਹ ਗੱਲਾਂ ਤੇ ਤੁਸੀਂ 2012-13 ਚ ਵੀ ਕੀਤੀਆਂ ਤੇ 16-17 ਚ ਵੀ ਕੀਤੀਆਂ।
ਹੁਣ ਇਹਨਾਂ ਗੱਲਾਂ ਦਾ ਨਹੀਂ ਮਤਲਬ, ਬਿਲਕੁਲ। ਹੂੰ।
ਹੁਣ ਇਸ ਦੌਰ ਦੇ ਵਿੱਚ ਜਦੋਂ ਤੁਸੀਂ ਇਹ ਜੁਰਤ ਵਿਖਾਓ ਜਾ ਕੇ ਕਿ ਬਾਈ 3.5 ਸਾਲ ਅਸੀਂ ਰਾਜ ਕੀਤਾ ਤੇ ਅਸੀਂ ਆਏ ਸੀ ਸਾਫ਼ ਸੁਥਰੀ ਰਾਜਨੀਤੀ ਦੇਣ, ਜੇ ਤਾਂ ਸਾਫ਼ ਸੁਥਰੀ ਰਾਜਨੀਤੀ ਦਿੱਤੀ ਆ ਵੋਟ ਕਰ ਦਿਓ, ਡਿਵੈਲਪਮੈਂਟ ਹੋਇਆ ਵੋਟ ਕਰ ਦਿਓ, ਜਾਂ ਅਸੀਂ ਰਾਜਨੀਤੀ ਦਾ ਮੁਹਾਂਦਰਾ ਬਦਲਤਾ ਉਹਨੂੰ ਵੋਟ ਕਰ ਦਿਓ, ਨਹੀਂ ਤਾਂ ਛੱਡ ਦਿਓ।
ਜੀ। ਬਿਲਕੁਲ। ਹੂੰ।
ਤੁਹਾਨੂੰ ਤੇ ਇਹ ਕਹਿਣ ਦਾ ਦਮ ਦਿਖਾਉਣਾ ਚਾਹੀਦਾ।
ਬਿਲਕੁਲ। ਬਸ ਹਾਂ ਬਿਲਕੁਲ, ਵੋਟ ਮੰਗਣ ਦੀ ਲੋੜ ਹੀ ਨਹੀਂ।
ਤੇ ਉਹੋ ਜਿਹੀ ਆਪੋਜੀਸ਼ਨ ਹੈ ਵੀ ਤੁਹਾਡੇ ਕੋਲ ਕਿੱਡੇ ਨਿੱਗਰ ਮੁੱਦੇ, ਕਿੱਡੇ ਠੋਸ ਮੁੱਦੇ ਆ।
ਜੀ ਜੀ।
ਬਾਹਰੀ ਬੰਦੇ ਇੱਥੇ ਮਤਲਬ ਕਿ ਚੇਅਰਮੈਨੀਆਂ ਤੋਂ ਲੈ ਕੇ ਕਿ ਆਪ ਹੀ ਪ੍ਰਗਟ ਸਿੰਘ ਨੇ ਕੱਲ ਟਵੀਟ ਕੀਤਾ ਸੀਗਾ ਕਿ 120 ਕੇ 30 ਬੰਦੇ ਜਿਹੜੇ ਆ ਸਿਸੋਦੀਆ ਜਾਂ ਕੇਜਰੀਵਾਲ ਦਿੱਲੀ ਵਾਲਾ ਗਰੁੱਪ ਵੀ ਇਹਨਾਂ ਦੇ ਆ ਗਏ ਪਨ ਮੀਡੀਆ 'ਚ।
ਹੂੰ। ਜੀ।
ਆਪਾਂ ਉਹ ਸਭ ਤੋਂ ਪਹਿਲਾਂ ਰੌਲਾ ਪਾਇਆ ਸੀ।
ਆਇਆ ਸੀ ਬਿਲਕੁਲ।
ਹੁਣ ਤੁਸੀਂ ਵੇਖੋ ਕਿ ਬਈ ਇਹੋ ਜਿਹੇ ਵੱਡੇ ਮੁੱਦੇ ਵੀ ਜਿੱਥੇ chairman, chairperson, even that Rajya Sabha ਦੇ ਮੈਂਬਰ ਬਾਹਰੋਂ, ਤੇ ਸਾਡੀ ਆਪੋਜੀਸ਼ਨ ਗਰਾਊਂਡ ਤੇ ਕਿੱਥੇ ਆ?
ਹੂੰ। ਨਹੀਂ ਹੈ ਬਿਲਕੁਲ।
ਗਰਾਊਂਡ ਤੇ ਇਹਨਾਂ ਦੇ ਚੰਦ ਬੰਦੇ ਆ, ਤਾਂ ਉਹ ਵੀ ਆਪਣੀ ਪਾਰਟੀ ਦਾ ਏਜੰਡਾ ਪ੍ਰਮੁੱਖ ਰੱਖਦੇ ਨੇ।
ਜੀ। ਹੂੰ।
ਸੋ ਇਸ ਕਰਕੇ ਸਾਡੀ ਆਪੋਜੀਸ਼ਨ ਵੀ ਉਹੋ ਜਿਹੀ ਆ, ਮਾਫ ਕਰਨਾ ਲਾਂਭਾ ਉਹਨੂੰ ਵੀ ਆ।
ਜੀ ਜੀ ਜੀ।
ਇਸ ਕਰਕੇ ਇਹ ਮੁੱਦਾ ਜਿਹੜਾ ਮੈਂ ਤੁਹਾਨੂੰ ਉਹ ਕਹਾਣੀ ਲੰਮੀ ਚੌੜੀ ਜਿਹੜੀ ਸੁਣਾਈ ਆ, ਉਹਦਾ ਮੰਤਵ ਇਹੋ ਆ ਕਿ ਜਦੋਂ ਕੁਝ ਵੀ ਨਹੀਂ ਹੋਣਾ ਉਦੋਂ ਆ ਕੁਝ ਹੋਣਾ ਹੈ।
ਹੂੰ।
ਇਹਨਾਂ ਦੇ ਸਾਰਿਆਂ ਦੇ ਕਹਿ ਲਓ ਕਿ ਪਹੁੰਚੇ ਜਿਹੜੇ ਆ ਨਾ, ਉਹ ਚੈਨ 'ਚ ਫਸ ਜਾਂਦੇ ਆ ਵਿਕਾਸ ਦੇ ਮੁੱਦੇ ਤੇ, ਉਹ ਬਹਿਸ ਕਰਕੇ ਨਹੀਂ ਰਾਜੀ।
ਬਿਲਕੁਲ। ਹੂੰ।
ਜਿਹੜਾ ਸਾਡਾ ਸੰਕਟ ਹੈ ਪੰਜਾਬ ਦਾ, ਕੋਈ ਵੀ ਸੰਕਟ ਚੱਕ ਲਓ, ਉਸ ਨੂੰ ਐਡਰੈਸ ਹੋਣਾ ਜਿਹੜਾ ਹੈ ਨਾ, ਉਹ ਇਹਨਾਂ ਨੂੰ ਡਰਾਉਂਦਾ ਹੈ।
ਜੀ। ਹੂੰ।
ਕਿਉਂ? ਕਿਉਂਕਿ ਇੱਕ ਤੇ ਜਾਣਕਾਰੀ ਦੀ ਘਾਟ ਆ, ਉਹਦੇ ਵਾਸਤੇ ਪੜ੍ਹਨਾ ਪਊ, ਮੱਥਾ ਮਾਰਨਾ ਪਊ, 100 ਨੀਤੀਆਂ ਉਲੀਕਣੀਆਂ ਪੈਣਗੀਆਂ।
ਹੂੰ।
ਉਹਦੇ ਨਾਲੋਂ ਚੰਗਾ ਕਿ ਕੋਈ ਕਿਸੇ ਵਿਰੋਧੀ ਤੇ ਨਿਸ਼ਾਨਾ ਵਿੰਨ੍ਹ ਦਿਓ।
ਉਹਨਾਂ ਬਾਰੇ ਪਤਾ ਹੀ ਹੈ, ਕੁਝ ਨਵਾਂ ਕਰਨ ਦੀ ਲੋੜ ਨਹੀਂ।
ਕੋਈ ਮਤਲਬ ਕਿ ਚੁਟਕਲਾ ਸੁਣਾ ਦਿਓ, ਕੋਈ ਇੱਧਰ ਉੱਧਰ ਦਾ ਕੋਈ ਲੱਛੇਦਾਰ ਭਾਸ਼ਣ ਸੁਣਾ ਦਿਓ, ਲਫਬਾਜੀ ਕਰ ਦਿਓ। ਤਾਂ ਮਤਲਬ ਕਿ ਇਹ ਪੋਲਿਟਿਕਸ ਜਿਹੜੀ ਹੈ ਸਾਡੀ, ਮੇਰੇ ਖਿਆਲ ਦੇ ਨਾਲ ਜਿਨ੍ਹਾਂ ਨੇ ਕਿਹਾ ਸੀਗਾ ਕਿ ਬਦਲਵੀਂ ਰਾਜਨੀਤੀ ਲੈ ਕੇ ਆਏ ਆ, ਉਹ ਬਦਲਵੀਂ ਰਾਜਨੀਤੀ ਨਹੀਂ, ਉਹ ਰਾਜਨੀਤੀ ਕਹਿਣ ਵਾਲੇ ਬਦਲ ਕੇ ਹੁਣ ਉਸੇ ਰਾਜਨੀਤੀ ਦਾ ਹਿੱਸਾ ਬਣ ਗਏ ਨੇ।
ਜੀ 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 ਮਲਕੀਤ ਸਿੰਘ ਜੀ ਕਹਿ ਰਹੇ ਨੇ ਕਿ ਭਾਈ ਤੁਸੀਂ ਵਧੀਆ ਕੰਮ ਕਰ ਰਹੇ ਹੋ, ਸ਼ੁਕਰੀਆ ਜੀ ਮਲਕੀਤ ਸਿੰਘ ਜੀ। ਨਾਲ ਇਹ ਕਹਿ ਰਹੇ ਨੇ ਕਿ ਭਾਈ ਆਪ ਨੇ 1000 ਕਰੋੜ ਰੁਪਏ ਦਾ ਕਰਜ਼ਾ ਹੋਰ ਲੈ ਲਿਆ ਜੀ। ਔਰ ਪੰਜਾਬ ਸਿੰਘ ਜੀ ਕਹਿ ਰਹੇ ਨੇ ਕਿ ਮੁੱਖ ਮੰਤਰੀ ਸਾਹਿਬ ਕਮੇਡੀ ਨੂੰ ਰਾਜਨੀਤੀ ਸਮਝੀ ਬੈਠੇ, ਕਮੇਡੀ ਕਰ ਲਈ ਤੇ ਰਾਜਨੀਤੀ ਹੋ ਗਈ। ਤੇ ਸੁਖਦੇਵ ਸਿੰਘ ਜੀ ਕਹਿ ਰਹੇ ਨੇ ਕਿ ਭਾਈ ਹਰੇਕ ਲੀਡਰ ਦਾ ਡੋਪ ਟੈਸਟ ਹੋਣਾ ਚਾਹੀਦਾ ਹੈ। ਔਰ ਮਨਜੀਤ ਸਿੰਘ ਜੀ ਕਹਿ ਰਹੇ ਨੇ ਕਿ ਡੋਪ ਡੋਪ ਕਹਿ ਕੇ ਅਸਲ ਜਿਹੜੇ ਮੁੱਦੇ ਸੀਗੇ ਉਹ ਡੋਪ ਤੇ ਹੈ ਇਹਨਾਂ ਨੇ।